ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਪੰਜਾਬੀ ਗਾਇਕ rajvir jawanda ਇਸ ਵੇਲੇ ਜੇਰੇ ਇਲਾਜ ਹੈ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ। ਪਿਛਲੇ ਦਿਨੀ rajvir jawanda ਦਾ ਐਕਸੀਡੈਂਟ ਹੋ ਗਿਆ ਸੀਗਾ, ਮੋਟਰਸਾਈਕਲ ਤੇ ਸਵਾਰ ਸੀ, ਆਪਾਂ ਸਾਰੇ ਜਾਣੇ ਜਾਣਦੇ ਹਾਂ। ਸੋਸ਼ਲ media ਦੇ ਉੱਪਰ ਬਹੁਤ ਹੀ ਜ਼ਿਆਦਾ ਚਰਚਾ ਹੋਣ ਡਈ ਹੈ। ਸੋਸ਼ਲ media ਦੇ ਉੱਪਰ ਜਿੱਥੇ ਲੋਕ ਅਰਦਾਸਾਂ ਕਰਦੇ ਪਏ ਆ, ਬੇਨਤੀਆਂ ਕਰਦੇ ਪਏ ਆ ਕਿ rajvir jawanda ਜਲਦੀ ਤੋਂ ਜਲਦੀ ਤੰਦਰੁਸਤ ਹੋ ਕੇ ਆਪਣੇ ਘਰ ਨੂੰ ਆ ਜਾਵੇ, ਉੱਥੇ ਡਾਕਟਰਾਂ ਦੀ ਟੀਮ ਨੇ ਜੋ ਲੇਟੈਸਟ ਜਾਣਕਾਰੀ ਦਿੱਤੀ ਹੈ ਉਹ ਮੈਂ ਤੁਹਾਨੂੰ ਦੱਸੂੰਗਾ ਹੂਬਹੂ ਕਿ ਡਾਕਟਰਾਂ ਦਾ ਕੀ ਕਹਿਣਾ ਹੈਗਾ, ਇਸ ਵੇਲੇ ਹਾਲਾਤ ਕੀ ਹੈਗੇ ਆ। ਨਾਲ ਨਾਲ ਆਪਾਂ ਬਾਅਦ 'ਚ ਗੱਲਬਾਤ ਕਰਾਂਗੇ ਕਿ ਸਾਡੇ ਵਾਲਾ ਭਾਈਚਾਰਾ, ਜਿਹਨੂੰ ਪੱਤਰਕਾਰ ਭਾਈਚਾਰਾ ਕਿਹਾ ਜਾਂਦਾ, ਸੋ ਉਹ ਭਾਈਚਾਰਾ ਇਹ ਸਾਰੇ ਕਿਸੇ ਨੂੰ ਕਿਵੇਂ ਦੇਖਦਾ ਪਿਆ, ਕਿਵੇਂ ਖਬਰਾਂ ਪੇਸ਼ ਕੀਤੀਆਂ ਜਾ ਰਹੀਆਂ ਨੇ, ਕਿਸ ਗੱਲ ਦਾ ਇੰਤਜ਼ਾਰ ਕੀਤਾ ਜਾ ਰਿਹਾ। ਸਾਰਿਆਂ ਦੀ ਗੱਲ ਨਹੀਂ ਕਰੂੰਗਾ, ਟਾਵੇਂ ਵਿਰਲਿਆਂ ਨੂੰ ਛੱਡ ਕੇ ਜ਼ਿਆਦਾਤਰ ਪੱਤਰਕਾਰ ਅੱਜ ਕੀ ਸੋਚ ਰਹੇ ਹੈ, ਕੀ ਭਾਲਦੇ ਪਏ ਹੈ, ਕਿਹੋ ਜਿਹੀ ਖਬਰ ਦਾ ਇੰਤਜ਼ਾਰ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ ਔਰ ਕਿੰਨੀ ਬੇਸਬਰੀ ਦੇ ਨਾਲ ਕੀਤਾ ਜਾ ਰਿਹਾ, ਔਰ ਉਸ ਖਬਰ ਨੂੰ ਸੁਣਨ ਦੇ ਲਈ ਉਹ ਖਬਰ ਸਾਡੇ ਕੰਨ ਤੱਕ ਪਹੁੰਚ ਜਾਵੇ ਉਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਦੇ ਉੱਪਰ ਉਹ ਖਬਰ ਪ੍ਰਕਾਸ਼ਿਤ ਕਰ ਦਈਏ, ਦਿਖਾ ਦਈਏ, ਲੋਕਾਂ ਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਉਹ ਜਿਹੜੀ ਦੁਖਦਾਈ ਖਬਰ ਆ ਵੀ ਮੈਂ ਸੁਣਾਈ ਆ, ਸਾਡੇ ਚੈਨਲ ਦੇ ਉੱਤੋਂ ਉਹ ਖਬਰ ਸੁਣਾਈ ਗਈ ਹੈ। ਇਹ ਸਾਰੇ ਕੱਸ ਦੇ ਲਈ ਕਿਸ ਹੱਦ ਤੱਕ ਉਹ ਡਿੱਗੇ ਪਏ ਆ ਨਾ, ਉਹਦੇ ਵੀ ਮੈਂ ਦਰਸ਼ਨ ਕੀਤੇ ਆ, ਕਿਸ ਹੱਦ ਤੱਕ ਡਿੱਗੇ ਪਏ ਆ। ਸ਼ਰਮ ਦਾ ਹੀ ਘਾਟਾ ਸਾਨੂੰ, ਸਾਡੀ ਅਕਲ ਪਤਾ ਨਹੀਂ ਕਿੱਥੇ ਘਾਹ ਚਰਨ ਵਾਸਤੇ ਗਈ ਹੋਈ ਹੈ। ਸਾਨੂੰ ਖੈਰ ਖਰੇ ਭੁੱਲ ਹੀ ਗਿਆ ਹੈਗਾ ਕਿ ਇੱਕ ਦਿਨ ਸਾਡੀ ਵੀ ਮੌਤ ਹੋਣੀ ਹੈ। ਸਾਨੂੰ ਖਰੇ ਭੁੱਲ ਹੀ ਗਿਆ ਕਿ ਇੱਕ ਦਿਨ ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਸਾਨੂੰ ਸਾਰਾ ਕੁਝ ਭੁੱਲ ਗਿਆ ਹੈਗਾ। ਸੋ ਮੇਰਾ ਧਿਆਨ ਇੱਧਰਲੇ ਪਾਸੇ ਨੂੰ ਸੀਗਾ ਤਾਂ ਸੀ ਨਾਲ ਨਾਲ, ਪਰ ਮੈਨੂੰ ਗੱਲਬਾਤ ਕਰਨ ਦਾ ਸਮਾਂ ਨਹੀਂ ਲੱਗਿਆ। ਮੈਂ ਜ਼ਿਆਦਾਤਰ ਪੰਥਕ ਵਿਸ਼ਿਆਂ ਦੇ ਉੱਪਰ, ਪੰਜਾਬ ਦੇ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਦਾ ਹੁੰਦਾ, ਜਿਹੜੇ ਸਾਡੇ ਪੰਜਾਬੀ ਗਾਇਕ ਆ। ਮੈਂ ਕਿਉਂਕਿ ਗਾਣੇ ਘੱਟ ਸੁਣਦਾ ਪੰਜਾਬੀ, ਇਸ ਕਰਕੇ ਮੇਰਾ ਨਾ ਧਿਆਨ ਘੱਟ ਹੁੰਦਾ ਹੈਗਾ ਕਿ ਸਾਡੇ ਪੰਜਾਬੀ ਗਾਇਕ। ਪਰ ਹੁਣ ਮੈਂ ਜਦੋਂ rajvir jawanda ਦੇ ਬਾਰੇ ਗੱਲਬਾਤ ਕਰਨੀ ਸੀਗੀ ਤਾਂ ਮੈਨੂੰ ਜ਼ਰੂਰ ਹੁੰਦਾ ਹੈਗਾ ਕਿ ਪਹਿਲਾਂ ਮੈਂ ਜਿਸ ਸੰਬੰਧ 'ਚ ਗੱਲ ਕਰਨੀ ਹੈ ਤਾਂ ਮੈਂ ਥੋੜ੍ਹਾ ਜਿਹਾ ਸਟੱਡੀ ਕਰ ਲਵਾਂ, ਮਾਹੌਲ ਜਿਹਾ ਬਣ ਜਾਂਦਾ, ਦਿਮਾਗ ਤੇ ਮਨ ਦੇ ਹਾਲਾਤ ਫਿਰ ਉਹੋ ਜਿਹੇ ਹੋ ਜਾਂਦੇ ਆ। rajvir jawanda ਦੇ ਜਦੋਂ ਮੈਂ ਗਾਣੇ ਸੁਣੇ ਆ ਤਾਂ ਮੈਨੂੰ ਜ਼ਿਆਦਾ, ਜਿੰਨੇ ਮੈਂ ਸਾਰੇ ਨਹੀਂ ਸੁਣੇ ਹੈਗੇ, ਮੈਂ ਕੁਛ ਕੁਛ ਗਾਣੇ ਸੁਣੇ ਆ, ਤਾਂ ਮੈਨੂੰ ਜ਼ਿਆਦਾ ਫੂੜਪਣ ਵਾਲੇ, ਜ਼ਿਆਦਾ ਚੱਕ ਲਓ ਰੱਖ ਲਓ ਇੱਦਾਂ ਦੇ ਨਹੀਂ ਲੱਗੇ। ਉਹਦੇ ਵਿੱਚ ਮੈਨੂੰ ਦੋ ਗਾਣੇ ਤਾਂ ਮੈਂ ਪੂਰੇ ਸੁਣੇ ਆ ਜੀ। ਇੱਕ ਮੈਂ ਧੀਆਂ ਗਾਣਾ ਪੂਰਾ ਹੀ ਸੁਣਿਆ, ਔਰ ਜਿੱਦਾਂ ਜਿੱਦਾਂ ਮੈਂ ਸੁਣਦਾ ਗਿਆ ਤੇ ਨਾਲ ਨਾਲ ਮੇਰੀਆਂ ਅੱਖਾਂ ਵੀ ਨਮ ਹੁੰਦੀਆਂ ਰਹੀਆਂ। ਭਾਵੁਕ ਜਿਹੇ ਬੰਦੇ ਆ ਆਪਾਂ, ਜਜ਼ਬਾਤੀ ਜਿਹੇ ਬੰਦੇ ਆ। ਉਹ ਗਾਣਾ ਜਿਸ ਤਰੀਕੇ ਦੇ ਨਾਲ ਉਹ ਸਾਰਾ ਸ਼ੂਟ ਕੀਤਾ ਗਿਆ ਹੈਗਾ, ਮੇਰਾ ਬਾਬਾ ਨਾਨਕ ਇੱਕ ਫਿਲਮ ਆਈ ਸੀ ਪਿੱਛੇ ਜਿਹੇ ਪੰਜਾਬੀ, ਸੋ ਉਸ ਫਿਲਮ ਦੇ ਵਿੱਚ ਜਿਸ ਭੈਣ ਨੇ ਕਿਰਦਾਰ ਨਿਭਾਇਆ ਹੈਗਾ ਹੀਰੋਇਨ ਦਾ, ਸੋ ਉਹ ਇਹਦੇ ਵਿੱਚ ਧੀ ਬਣੀ ਹੋਈ ਹੈ ਉਸ ਗਾਣੇ ਦੇ ਵਿੱਚ। ਸੋ ਸਾਰਾ ਗਾਣਾ ਬਹੁਤ ਹੀ ਜ਼ਿਆਦਾ ਭਾਵੁਕ ਕਰਨ ਵਾਲਾ, ਬੜੇ ਹੀ ਸੋਹਣੇ ਤਰੀਕੇ ਦੇ ਨਾਲ ਗਾਇਆ ਤੇ ਫਿਲਮਾਇਆ ਗਿਆ। ਇੱਕ ਮੈਂ ਗਾਣਾ ਸੁਣਿਆ ਮਾਵਾਂ, ਉਸ ਗਾਣੇ ਦੇ ਬੋਲ ਸੀਗੇ ਜੀ, ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ, ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ।
ਹੁਣ ਮੈਂ ਜਦੋਂ ਗਾਣਾ ਸਾਰਾ ਸੁਣਿਆ ਨਾ, ਤੇ ਨਾਲ ਦੀ ਨਾਲ ਫੋਰਟਿਸ ਹਸਪੀਟਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਦਾ ਪਿਆ rajvir jawanda ਮੇਰੀ ਅੱਖਾਂ ਦੇ ਸਾਹਮਣੇ ਘੁੰਮ ਗਿਆ। rajvir jawanda ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਮਾਤਾ, ਉਹਨਾਂ ਦੇ ਸਾਰੇ ਰਿਸ਼ਤੇਦਾਰ, ਉਹਨਾਂ ਦੇ ਘਰ ਦੇ ਜਿੰਨੇ ਵੀ ਹੈਗੇ ਆ, ਉਹਨਾਂ ਨੂੰ ਚਾਹੁਣ ਵਾਲੇ, ਜਿਹੜੇ ਸੱਚੀ ਉਹਨਾਂ ਨੂੰ ਚਾਹੁਣ ਵਾਲੇ ਆ, ਉਹ ਸਾਰੇ ਨਾਲ ਨਾਲ ਮੇਰੀ ਅੱਖਾਂ ਦੇ ਮੂਹਰੇ ਘੁੰਮਦੇ ਗਏ ਜਦੋਂ ਮੈਂ ਗਾਣਾ ਸੁਣਦਾ ਰਿਹਾ। ਇੱਕ ਮਾਂ ਦੇ ਜਿਹੜਾ ਉਹ ਦਰਦ ਵਾ ਆਪਣੇ ਪੁੱਤ ਦੇ ਪ੍ਰਤੀ, ਉਹਨੂੰ ਭਲਾ ਦੱਸੋ ਕੋਈ ਨਾਪ ਸਕਦਾ? ਉਹਨੂੰ ਨਾਪਣ ਦੇ ਮਾੜੇ ਮੋਟੇ ਯਤਨ ਤਾਂ ਕੀਤੇ ਜਾ ਸਕਦੇ ਆ, ਉਹਨੂੰ ਮਹਿਸੂਸ ਕੀਤਾ ਜਾ ਸਕਦਾ। ਇੱਕ ਮਾਂ ਦੀ ਆਪਣੇ ਪੁੱਤ ਦੇ ਪ੍ਰਤੀ ਖਿੱਚ ਜਿਹੜੀ ਹੁੰਦੀ ਹੈ ਜਦੋਂ ਇੱਕ ਮਾਂ ਦਾ ਪੁੱਤ ਵੈਂਟੀਲੇਟਰ ਦੇ ਉੱਪਰ ਪਿਆ ਹੋਇਆ। ਪਰ ਜਿਹੜੇ ਸਾਡੇ ਵਾਲਾ ਭਾਈਚਾਰਾ ਹੈਗਾ, ਮੈਂ ਹੈਰਾਨ ਆ, ਮੈਂ ਸੋਸ਼ਲ media ਤੇ ਵੇਖਿਆ, ਤੁਸੀਂ ਵੀ ਜ਼ਰੂਰ ਦੇਖਿਆ ਹੋਊਗਾ, ਅੰਦਰ ਡਾਕਟਰਾਂ ਦੇ ਨਾਲ ਗੱਲਬਾਤ ਕਰਦੇ ਪਏ ਆ, ਅੰਦਰ ਵੱਧ ਤੋਂ ਵੱਧ ਉਹ ਆਪਣੇ ਸੈੱਲ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਪਏ ਆ ਵੀ ਸਾਨੂੰ ਖਬਰ ਮਿਲ ਜਾਵੇ ਪਹਿਲਾਂ, ਕਿ ਸਾਨੂੰ ਦੱਸ ਦਿਓ ਪਹਿਲਾਂ। ਕਿਹੜੀ ਖਬਰ? ਜਦੋਂ ਉਹ ਮਰ ਜਾਵੇ। ਹਰਦੂ ਲਾਹਨਤ ਨਹੀਂ ਹੈਗੀ। ਉਮੀ ਲੋਕ ਅਰਦਾਸਾਂ ਕਰਦੇ ਪਏ ਆ ਕਿ ਉਹ ਜਲਦੀ ਤੰਦਰੁਸਤ ਹੋ ਕੇ ਘਰ ਨੂੰ ਆ ਜਾਵੇ। ਭਈ ਤੁਸੀਂ ਭਲਿਓ ਕੋਈ ਇਹ ਗੱਲ ਆਖੋ ਕਿ ਜਦੋਂ ਉਹ ਤੰਦਰੁਸਤ ਹੋ ਜਾਵੇ, ਜਦੋਂ ਤੁਹਾਨੂੰ ਪਤਾ ਲੱਗੇ ਕਿ ਹੁਣ ਉਹਦੀ ਜ਼ਿੰਦਗੀ ਖਤਰੇ ਤੋਂ ਬਾਹਰ ਹੈ, ਤਾਂ ਉਸ ਵੇਲੇ ਪਹਿਲਾਂ ਸਾਨੂੰ ਦੱਸ ਦਿਓ। ਆਹ ਤਾਂ ਗੱਲ ਫਿਰ ਵੀ ਚਲੋ ਸਮਝ ਆਉਂਦੀ ਹੈ। ਔਰ ਮੈਂ ਤੁਸੀਂ ਯਕੀਨ ਕਰਕੇ ਜਾਣਿਓ, ਕਿਉਂਕਿ ਮੈਂ ਵੀ ਇਸ ਫੀਲਡ ਦੇ ਨਾਲ ਜੁੜਿਆ ਹੋਇਆ ਹੋਣ ਕਰਕੇ, ਆਪਾਂ ਤੇ ਭਾਵੁਕ ਜਾਂ ਜਜ਼ਬਾਤੀ ਜਿਹੇ ਬੰਦੇ, ਪਤਾ ਨਹੀਂ ਕਿਹਨਾਂ ਯੂਨੀਵਰਸਿਟੀਆਂ ਤੋਂ ਇਹਨਾਂ ਲੋਕਾਂ ਨੇ ਕੋਰਸ ਕੀਤੇ ਹੋਆ। ਕੁਛ ਸਾਰਿਆਂ ਦੀ ਗੱਲ ਨਹੀਂ ਮੈਂ ਕਰਦਾ ਪਿਆ ਹੈਗਾ, ਜਿਹੜੇ ਇਦਾਂ ਦੇ ਹੈਗੇ ਆ। ਮੈਨੂੰ ਨਹੀਂ ਸਮਝ ਆਉਂਦੀ ਹੈ ਵੀ ਕਿਹੋ ਜਿਹੀ ਸਟੱਡੀ ਕੀਤੀ ਹੈ। ਮੈਨੂੰ ਤੇ ਕਈ ਵਾਰੀ ਇਹ ਵੀ ਲੱਗਦਾ ਹੈਗਾ ਉਹਨਾਂ ਵਿੱਚੋਂ ਕਈਆਂ ਨੇ ਥੰਬਨੇਲ ਵੀ ਤਿਆਰ ਕਰਕੇ ਰੱਖ ਲਏ ਹੋਣੇ ਆ ਵੀ ਉਹਦੀ ਮੌਤ ਹੋ ਚੁੱਕੀ ਹੈ। ਇਦਾਂ ਦੀ ਪ੍ਰਵਿਰਤੀ ਲੈ ਕੇ ਆਪਾਂ ਘੁੰਮਣ ਡਏ ਆ। ਔਰ ਜਦੋਂ ਮੈਂ ਉਹਦਾ ਗਾਣਾ ਸੁਣਦਾ ਪਿਆ ਸੀਗਾ, ਮਾਵਾਂ ਖਾਣਾ ਪੀਣਾ ਭੁੱਲ ਜਾਂਦੀਆਂ, ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ। ਅਰੇ ਭਲੇ ਉਹ ਥੋੜ੍ਹਾ ਜਿਹਾ ਅਹਿਸਾਸ ਕਰਕੇ ਦੇਖੋ, ਥੋੜ੍ਹਾ ਜਿਹਾ ਮਹਿਸੂਸ ਕਰਕੇ ਤਾਂ ਵੇਖੋ ਇੱਕ ਮਾਂ ਦਾ ਦਰਦ। ਕੀ ਭਾਲਦੇ ਆਪਾਂ? ਕਿਹੋ ਜਿਹੀ ਪੱਤਰਕਾਰੀ ਸਿੱਖੀ ਹੈ ਆਪਾਂ? ਕੀ ਆਪਾਂ ਭੁੱਲ ਗਏ ਹਾਂ ਜਿਨ੍ਹਾਂ ਨੇ ਕੋਰਸ ਵੀ ਕੀਤੇ ਆ? ਉੱਥੇ ਤੇ ਇਹ ਪੜ੍ਹਾਇਆ ਜਾਂਦਾ ਹੁੰਦਾ ਸੀਗਾ ਜਦੋਂ ਪੱਤਰਕਾਰੀ ਆਪਾਂ ਸਿੱਖਦੇ ਹਾਂ, ਕਰਦੇ ਹਾਂ, ਜਦੋਂ ਜਦੋਂ ਜਰਨਲਿਜ਼ਮ ਸਿੱਖੀ ਜਾਂਦੀ ਹੈ, ਜਿਨ੍ਹਾਂ ਨੇ ਜ਼ਿਆਦਾ ਵਧੀਆ ਤਰੀਕੇ ਨਾਲ ਸਿੱਖੀ ਆ ਉਹਨਾਂ ਨੂੰ ਤਾਂ ਜ਼ਿਆਦਾ ਪਤਾ ਹੋਣਾ ਚਾਹੀਦਾ ਸੀਗਾ, ਪਰ ਭੁੱਲ ਗਏ ਆਪਾਂ। ਭੁੱਲ ਕਿਉਂ ਗਏ ਆ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਥੋੜ੍ਹਾ ਜਿਹਾ ਦੱਸਦਾ ਅੱਗੇ ਜਾ ਕੇ। ਉੱਥੇ ਪੜ੍ਹਾਇਆ ਜਾਂਦਾ ਵੀ ਕੀ ਹੋਇਆ, ਕਦੋਂ ਹੋਇਆ, ਕਿੱਥੇ ਹੋਇਆ, ਕਿਵੇਂ ਹੋਇਆ, ਕੌਣ ਵੀ ਉਹਦੇ ਲਈ ਕੌਣ ਜ਼ਿੰਮੇਵਾਰ ਹੈਗਾ ਆ, ਕਿਵੇਂ ਘਟਨਾਕ੍ਰਮ ਸਾਰਾ ਵਾਪਰਿਆ, ਕਿੱਥੇ ਘਟਨਾ ਵਾਪਰੀ ਹੈ। ਉੱਥੇ ਆਹ ਗੱਲਾਂ ਹੁੰਦੀਆਂ ਨੇ ਔਰ ਉਹਨਾਂ ਗੱਲਾਂ ਦੇ ਆਲੇ ਦੁਆਲੇ ਸਾਰੀ ਗੱਲਬਾਤ, ਸਾਰੀ ਖਬਰ ਘੁੰਮਣੀ ਚਾਹੀਦੀ ਹੁੰਦੀ ਹੈ। ਪਰ ਇੱਥੇ ਤੁਹਾਨੂੰ ਬਹੁਤ ਸਾਰੇ ਪੱਤਰਕਾਰ, ਬਹੁਤ ਸਾਰੇ ਅਦਾਰੇ ਐਵੇਂ ਦੇ ਮਿਲਣਗੇ, ਲਿਖਤਾਂ ਵੀ ਤੁਹਾਨੂੰ ਮਿਲਣਗੀਆਂ, ਉੱਥੇ ਇਹਨਾਂ ਗੱਲਾਂ ਦੇ ਨਾਲ ਕੋਈ ਸਰੋਕਾਰ ਨਹੀਂ ਹੁੰਦਾ ਹੈਗਾ। rajvir jawanda ਦੇ ਇਹਨਾਂ ਹਾਲਾਤਾਂ ਦੇ ਲਈ ਵੈਂਟੀਲੇਟਰ ਦੇ ਉੱਪਰ ਪਿਆ ਹੋਇਆ ਜਿਹੜਾ, ਕੌਣ ਜ਼ਿੰਮੇਵਾਰ ਹੈ, ਕਿਹੜੇ ਹਾਲਾਤ ਜ਼ਿੰਮੇਵਾਰ ਨੇ, ਟਾਵੇਂ ਵਿਰਲਿਆਂ ਨੂੰ ਛੱਡ ਕੇ ਹੀ ਕਿਸੇ ਨੇ ਗੱਲ ਕੀਤੀ ਹੈ, ਟਾਵੇਂ ਵਿਰਲਿਆਂ ਨੂੰ ਛੱਡ ਕੇ। ਐਕਸੀਡੈਂਟ ਹੋਇਆ ਕਿੱਦਾਂ, ਕੀ ਉਹਦੇ ਵਿੱਚ ਸਰਕਾਰਾਂ ਦਾ ਕੋਈ ਦੋਸ਼ ਨਹੀਂ ਹੈਗਾ? ਕੌਸੈਸ ਦਿੱਤਾ ਜਾਂਦਾ ਹੈਗਾ, ਰਸਤੇ ਦੇ ਵਿੱਚ ਜਾਨਵਰ, ਰਸਤੇ ਵਿੱਚ ਪਸ਼ੂ ਪੰਛੀ ਮੂਹਰੇ ਆਉਂਦੇ ਆ ਜਦੋਂ, ਰਸਤੇ ਦੇ ਵਿੱਚ ਜਦੋਂ ਪਸ਼ੂ ਮੋਹਰੇ ਆਉਂਦੇ ਆ ਤਾਂ ਉਸ ਵੇਲੇ ਜਿਹੜੇ ਐਕਸੀਡੈਂਟ ਹੁੰਦੇ ਆ, ਸੜਕਾਂ ਟੁੱਟੀਆਂ ਹੋਈਆਂ, ਸੜਕਾਂ ਭੱਜੀਆਂ ਹੋਈਆਂ, ਸੋ ਉਹਦੇ ਲਈ ਕੀ ਸਰਕਾਰਾਂ ਜ਼ਿੰਮੇਵਾਰ ਨਹੀਂ? ਸਰਕਾਰਾਂ ਨੂੰ ਕਿਸੇ ਨੇ ਕਟਹਿਰੇ ਵਿੱਚ ਖੜ੍ਹਿਆ ਕੀਤਾ? ਪਰ ਨਹੀਂ, ਉਧਰਲੇ ਪਾਸੇ ਨੂੰ ਤਾਂ ਸਾਡਾ ਧਿਆਨ ਹੀ ਹੈ ਨਹੀਂ। ਟੈਕਸ ਦਿੱਤੇ ਜਾਂਦੇ ਆ, ਜਦੋਂ ਕੋਈ ਮੋਟਰਸਾਈਕਲ ਖਰੀਦਦਾ, ਜਦੋਂ ਗੱਡੀ ਖਰੀਦਦੇ ਜੋ, ਉਸ ਵੇਲੇ ਟੈਕਸ ਪੇ ਕੀਤੇ ਜਾਂਦੇ ਨਾ। ਸੜਕ ਦੇ ਉੱਪਰ ਗੱਡੀ ਆਉਣ ਤੋਂ ਪਹਿਲਾਂ ਪਹਿਲਾਂ ਵੀ ਬਹੁਤ ਸਾਰਾ ਟੈਕਸ ਉਗਰਾ ਲਿਆ ਜਾਂਦਾ ਵੀ ਇਹ ਗੱਡੀ ਨੇ ਸੜਕ ਦੇ ਉੱਪਰ ਤੁਰਨਾ ਆ, ਸੜਕ ਦੇ ਉੱਪਰ ਇਹਨੇ ਦੌੜਨਾ। ਇਸ ਤੋਂ ਇਲਾਵਾ ਟੋਲ ਪਲਾਜ਼ੇ ਸੜਕਾਂ ਦੇ ਉੱਪਰ ਆਪਾਂ ਭਰਦੇ ਆ ਨਾ ਮੋਟੇ-ਮੋਟੇ, ਪਰ ਫਿਰ ਵੀ ਸਾਡਾ ਧਿਆਨ ਉਧਰ ਨੂੰ ਹੈ ਹੀ ਨਹੀਂ ਹੈ ਵੀ ਸਰਕਾਰਾਂ ਨੂੰ ਆਪਾਂ ਕਟਹਿਰੇ ਵਿੱਚ ਖਿਲਾਰੀਏ ਨਾ। ਧਿਆਨ ਹੀ ਹੋਰ ਪਾਸੇ ਲੱਗਾ ਹੋਇਆ ਆ ਵੀ ਉਹਦੇ ਲਈ ਕੀ ਹਾਲਾਤ, ਕਿਹੜੇ ਜ਼ਿੰਮੇਵਾਰ ਹੈਗੇ ਆ, ਕਿ ਇਹਨਾਂ ਲੋਕਾਂ ਨੂੰ ਕਟਹਿਰੇ ਵਿੱਚ ਖਿਲਾਰਨਾ, ਇੱਧਰਲੇ ਪਾਸੇ ਨੂੰ ਤਾਂ ਸਾਡਾ ਧਿਆਨ ਹੀ ਨਹੀਂ ਹੈਗਾ। ਸੋ ਇਹੋ ਜਿਹੇ ਸਾਡੇ ਹਾਲਾਤ ਬਣੇ ਹੋਏ ਆ ਸਾਡੇ ਵਾਲੇ ਮਹਿਕਮੇ ਦੇ। ਬੜਾ ਦੁੱਖ ਹੁੰਦਾ, ਬੜੀ ਹੀ ਜ਼ਿਆਦਾ ਤਕਲੀਫ ਹੁੰਦੀ ਹੈ। ਅੰਦਾਜ਼ਾ ਲਾਇਆ ਜਾ ਸਕਦਾ ਕਿ ਉਸ ਵੇਲੇ ਪਰਿਵਾਰ ਦੇ ਉੱਪਰ ਜਿਹੜੇ ਸੱਚੀ ਚਾਹੁਣ ਵਾਲੇ ਹੈਗੇ ਆ, ਉਹਨਾਂ ਦੇ ਦਿਲ ਦੇ ਉੱਪਰ ਕੀ ਬੀਤਦੀ ਹੋਊਗੀ ਜਦੋਂ ਇਹੋ ਜਿਹੇ ਲੋਕ ਜਿਹੜੀ ਮਾਨਸਿਕਤਾ ਲੈ ਕੇ ਘੁੰਮਦੇ ਆ, ਉਹਨਾਂ ਦੀ ਮਾਨਸਿਕਤਾ ਜਦੋਂ ਉਹਨਾਂ ਨੂੰ ਵੀ ਪੜ੍ਹਨ ਨੂੰ ਮਿਲਦੀ ਹੋਊਗੀ, ਅੰਦਾਜ਼ਾ ਲਾ ਕੇ ਆਪਾਂ ਦੇਖ ਸਕਦੇ ਹਾਂ। ਮੈਂ ਇਸ ਕਰਕੇ ਦਰਸ਼ਕੋ ਤੁਹਾਡੇ ਰੂਬਰੂ ਹੋਇਆ ਭਈ ਚਲੋ ਆਪਾਂ ਵੀ ਥੋੜ੍ਹੀ ਜਿਹੀ ਗੱਲਬਾਤ ਕਰਕੇ ਵੇਖੀਏ ਤਾਂ ਸਹੀ, ਮਾੜਾ ਜਿਹਾ ਆਪਣੇ ਭਾਈਚਾਰੇ ਨਾਲ ਵੀ ਥੋੜ੍ਹੀ ਜਿਹੀ ਬੇਨਤੀ ਦਾ ਕਰ ਕਰਕੇ ਵੇਖੀਏ ਨਾ ਵੀ ਭਲੇ ਉਹ ਥੋੜ੍ਹੀ ਜਿਹੀ ਆਪਾਂ ਸ਼ਰਮ ਕਰ ਲਈਏ। ਇਹ ਸਾਰਾ ਕੁਝ ਹੁੰਦਾ ਕਿਉਂ ਹੈਗਾ, ਉਹ ਸਾਰੇ ਇੱਦਾਂ ਕਰਦੇ ਕਿਉਂ ਹੈਗੇ ਆ, ਉਹਦੀ ਮੈਂ ਵਜ੍ਹਾ ਦੱਸਦਾ। ਜਿੰਨੇ ਵੀ ਸੱਜਣ ਮੇਰੀ ਗੱਲਬਾਤ ਨੂੰ ਸੁਣ ਰਹੇ ਨੇ, ਬਹੁਤ ਜ਼ਿਆਦਾ ਸੁਹਿਰਦ ਨੇ ਸਾਰੇ ਜਾਣੇ, ਪਰ ਵੱਡੀ ਗਿਣਤੀ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਨੂੰ ਪਸੰਦ ਹੀ ਇੱਦਾਂ ਦੀਆਂ ਗੱਲਾਂ ਆਉਂਦੀਆਂ ਨੇ। ਉਹਨਾਂ ਨੇ ਵੇਖਣਾ ਕਿ ਟਾਈਟਲ ਕੀ ਲਿਖਿਆ ਹੋਇਆ, ਥੰਬਨੇਲ ਕਿਹੜਾ ਬਣਾ ਕੇ ਰੱਖਿਆ ਹੋਇਆ, ਉਹਦੇ ਉੱਪਰ ਲਫ਼ਜ਼ ਕਿਹੜੇ ਲਿਖੇ ਹੋਏ ਆ, ਉਹ ਦੇਖ ਕੇ ਵੀਡੀਓ ਕਲਿੱਕ ਕਰਨੀ ਹੈ। ਸਨਸਨੀ ਖੇਜ਼ ਬਣਾ ਕੇ ਪੇਸ਼ ਕੀਤਾ ਹੋਇਆ, ਇੱਦਾਂ ਦੀਆਂ ਚੀਜ਼ਾਂ ਆਪਾਂ ਦੇਖਣ ਦੇ ਆਦੀ ਹੋ ਚੁੱਕੇ ਹਾਂ। ਕੋਈ ਦਹਿਸ਼ਤ ਫੈਲਾਉਣ ਵਾਲੀ ਗੱਲ ਕਰਦਾ, ਕੋਈ ਮਾਹੌਲ ਗਰਮਾਉਣ ਦੀ ਗੱਲ ਕਰਦਾ, ਸਾਨੂੰ ਖਰਾ ਲੱਗਦਾ। ਕੋਈ ਡਰ ਖੌਫ ਪੈਦਾ ਕਰਨ ਦੀ ਗੱਲ ਕਰਦਾ, ਸਾਨੂੰ ਉਹ ਵੀਡੀਓ ਦੇਖਣੀ ਖਰੀ ਲੱਗਦੀ ਆ। ਤੁਸੀਂ ਦੇਖੋ ਕਿੰਨੇ ਕਿੰਨੇ ਵਿਊ ਹੁੰਦੇ ਆ ਉਹਨਾਂ ਦੇ, ਔਰ ਉਸ ਵਿਊਅਰਸ਼ਿਪ ਦੇ ਚੱਕਰ ਦੇ ਵਿੱਚ ਸਾਡੇ ਵਾਲਾ ਭਾਈਚਾਰਾ ਆ ਸਾਰਾ ਕੁਝ ਕਰਦਾ। ਸੋ ਇਸ ਵੇਲੇ rajvir jawanda ਦੇ ਜੋ ਹਾਲਾਤ ਹੈਗੇ ਆ, ਜੋ ਡਾਕਟਰਾਂ ਨੇ ਦੱਸਿਆ ਹੈਗਾ, ਉਹ ਮੈਂ ਤੁਹਾਨੂੰ ਦੱਸਦਾ। ਫੋਰਟਿਸ ਹਸਪੀਟਲ ਨੇ ਜਿਹੜੀ ਬੀਤੀ ਕੱਲ੍ਹ ਬੀਤ ਕੇ ਗਈ ਹੈਗੀ ਆ ਤੀਹ ਸਤੰਬਰ ਨੂੰ, ਬੀਤੀ ਕੱਲ੍ਹ ਰਾਤ ਨੂੰ ਉਹਨਾਂ ਨੇ ਇੱਕ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਹੈਗਾ, ਉਹਦੇ ਵਿੱਚ ਉਹਨਾਂ ਦਾ ਕਹਿਣਾ ਹੈਗਾ ਕਿ rajvir jawanda ਦੀ ਹਾਲਤ ਹਾਲੇ ਠੀਕ ਨਹੀਂ ਹੈ, ਨਾਜ਼ੁਕ ਬਣੀ ਹੋਈ ਹੈ। ਜੋ ਡਾਕਟਰਾਂ ਦਾ ਕਹਿਣਾ ਹੈਗਾ, ਉਹਨਾਂ ਨੂੰ ਲਾਈਫ ਸਪੋਰਟ, ਭਾਵ ਕਿ ਜਿਹਨੂੰ ਆਪਾਂ ਵੈਂਟੀਲੇਟਰ ਕਹਿੰਦੇ ਆ ਸੌਖੀ ਭਾਸ਼ਾ ਦੇ ਵਿੱਚ, ਵੈਂਟੀਲੇਟਰ ਦੇ ਉੱਪਰ ਰੱਖਿਆ ਗਿਆ ਤੇ ਨਿਊਰੋਲੋਜੀਕਲ, ਜਿਹਨੂੰ ਆਪਾਂ ਦਿਮਾਗੀ ਕਹਿੰਦੇ ਆ, ਦਿਮਾਗੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਹੈ, ਠੀਕ ਨਹੀਂ ਹੈ। ਡਾਕਟਰਾਂ ਦਾ ਕਹਿਣਾ ਹੈਗਾ ਕਿ ਉਹਨਾਂ ਦੀ ਦਿਮਾਗੀ ਗਤੀਵਿਧੀ ਬਹੁਤ ਹੀ ਘੱਟ ਹੈ ਤੇ ਕੋਈ ਵੀ ਸਕਾਰਾਤਮਕ ਅਨੁਮਾਨ ਲਗਾਉਣਾ ਹਾਲੇ ਮੁਸ਼ਕਲ ਹੈ। ਉਹਨਾਂ ਨੂੰ ਲੰਬੇ ਸਮੇਂ ਦੇ ਵਾਸਤੇ ਵੈਂਟੀਲੇਟਰ ਦੀ ਮਦਦ ਦੀ ਜ਼ਰੂਰਤ ਹੈ, ਇਹ ਡਾਕਟਰਾਂ ਦਾ ਕਹਿਣਾ ਹੈਗਾ। ਸੋ ਇਲਾਜ ਚੱਲਦਾ ਪਿਆ। rajvir jawanda ਨੂੰ ਨਿਊਰੋ ਸਰਜਰੀ ਅਤੇ ਕ੍ਰਿਟੀਕਲ ਕੇਅਰ ਟੀਮ ਦੀ ਨਿਗਰਾਨੀ ਦੇ ਹੇਠਾਂ ਰੱਖਿਆ ਹੋਇਆ। ਹਸਪੀਟਲ ਦਾ ਕਹਿਣਾ ਹੈਗਾ ਕਿ ਉਹਨਾਂ ਦੀ ਹਾਲਤ ਦੇ ਉੱਪਰ ਲਗਾਤਾਰ ਨਜ਼ਰ ਰੱਖੀ ਜਾਣ ਰਹੀ ਹੈ, ਪਰ ਕੋਈ ਵੱਡਾ ਸੁਧਾਰ ਹਾਲੇ ਨਹੀਂ ਹੋਇਆ ਹੈ। ਆਹ ਡਾਕਟਰਾਂ ਦੀ ਗੱਲਬਾਤ ਵਾ।
ਹੁਣ ਇਸ ਗੱਲ ਨੂੰ ਇੱਦਾਂ ਹੀ ਆਪਾਂ ਰੱਖ ਕੇ ਲੋਕਾਂ ਸਾਹਮਣੇ ਰੱਖ ਦਈਏ ਕਿ ਹਾਂ ਵੀ ਆਹ ਸਥਿਤੀ ਹੈ ਤੇ ਡਾਕਟਰਾਂ ਦਾ ਆਹ ਕਹਿਣਾ ਆ। ਅਗਲੀ ਗੱਲ ਜਿਹੜੀ ਹੈ ਉਹ ਆਪਾਂ ਇਹ ਕਰੀਏ ਕਿ ਵਾਹਿਗੁਰੂ ਕਿਰਪਾ ਕਰੇ, ਉਸ ਪਰਮਾਤਮਾ ਦੇ ਹੱਥ ਵਿੱਚ ਹੈ ਸਾਰਾ ਕੁਝ। ਪਰ ਮਸਾਲੇ ਲਾ ਲਾ ਕੇ ਕੋਲੋਂ ਹੋਰ ਦੀਆਂ ਹੋਰ ਗੱਲਾਂ ਕਰ ਕਰਕੇ ਜੀ, ਜਦੋਂ ਐਂ ਹੋ ਜਾਵੇ ਫਿਰ ਐਂ ਹੋ ਜਾਂਦੀ ਹੈ, ਜਦੋਂ ਇੱਦਾਂ ਹੋਈ ਹੋਵੇ ਤਾਂ ਫਿਰ ਐਂ ਨਹੀਂ ਹੁੰਦੀ, ਉਹ ਨਹੀਂ ਹੁੰਦਾ। ਕਿੰਨੇ ਇੱਦਾਂ ਦੇ ਕੇਸ ਹੈਗੇ ਜਦੋਂ ਬੰਦਾ ਵੈਂਟੀਲੇਟਰ ਤੋਂ ਲੱਥ ਕੇ ਆ ਕੇ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀਣ ਡਿਆ ਹੁੰਦਾ, ਔਰ ਬਹੁਤ ਸਾਰੇ ਕੇਸ ਇੱਦਾਂ ਦੇ ਹੈਗੇ ਆ ਵੈਂਟੀਲੇਟਰ ਦੇ ਉੱਪਰ ਗਿਆ ਬੰਦਾ ਮੁੜ ਕੇ ਵਾਪਸ ਨਹੀਂ ਆਇਆ। ਪਰ ਆਪਾਂ ਜ਼ਰੂਰੀ ਆ ਵੀ ਇੱਦਾਂ ਦੀ ਸਨਸਨੀਖੇਜ਼ ਵੀ ਸੁਣਨ ਵਾਲੇ ਨੂੰ ਵੀ ਐਂ ਲੱਗੇ ਕਿ ਜੇ ਕੱਲ੍ਹ ਨੂੰ ਮੇਰੇ ਨਾਲ ਵੀ ਇੱਦਾਂ ਹੋ ਜਾਵੇ ਤੇ ਮੈਂ ਮੈਂ ਵੀ ਖਰੇ ਬਸ ਐਂ ਹੀ ਹੋ ਜਾਣਾ ਆ। ਜੇ ਜੇ ਉਹ ਤੰਦਰੁਸਤ ਹੋ ਕੇ ਠੀਕ ਹੋ ਕੇ ਆਪਣੇ ਘਰੇ ਵਾਪਸ ਆ ਗਿਆ ਤਾਂ ਮੈਂ ਸੋਚਦਾ ਹੁੰਦਾ ਕਈ ਵਾਰ ਬੰਦਾ ਬਾਅਦ 'ਚ ਦੇਖੂਗਾ, ਯਾਰ ਮੇਰੇ ਬਾਰੇ ਆਹ ਲੋਕ ਇੱਦਾਂ ਇੱਦਾਂ ਦੀ ਸ਼ਬਦਾਵਲੀ ਵਰਤਦੇ ਰਹੇ ਆ। ਖੈਰ ਚਲੋ, ਮੈਂ ਵੀ ਹਾਲਾਂਕਿ ਜ਼ਿਆਦਾ ਉਹਨਾਂ ਬਾਰੇ ਬਹੁਤੀ ਗੱਲ ਨਹੀਂ ਕਰਨੀ ਚਾਹੁੰਦਾ ਹੈਗਾ, ਜਿੰਨੀ ਕੁ ਕਰ ਲਈ ਹੈ ਮੇਰੇ ਮਨ ਦੇ ਉਬਾਲ ਸੀਗੇ। ਵੱਡੀ ਗਿਣਤੀ ਉਹਨਾਂ ਲੋਕਾਂ ਦੀ ਵੀ ਹੈ ਜਿਹੜੇ ਇੱਥੋਂ ਦਿਲੋਂ ਚਾਹੁੰਦੇ ਆ ਕਿ rajvir jawanda ਤੰਦਰੁਸਤ ਹੋ ਕੇ ਆਪਣੇ ਘਰ ਨੂੰ ਮੁੜ ਆਵੇ। ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਮੇਰਾ ਜ਼ਿਆਦਾ ਰੁਝਾਨ ਪੰਜਾਬ ਅਤੇ ਖਾਸ ਕਰਕੇ ਪੰਥਕ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਨ ਦਾ ਹੁੰਦਾ ਹੈ, ਉਧਰਲੇ ਪਾਸੇ ਨੂੰ ਮੇਰੀ ਜ਼ਿਆਦਾ ਰੁਚੀ ਹੁੰਦੀ ਹੈ। ਔਰ ਮੈਂ ਜਦੋਂ ਨਾ rajvir jawanda ਦਾ ਆਹ ਵਾਲਾ ਗਾਣਾ ਸੁਣਿਆ, ਮੈਨੂੰ ਹੁੰਦਾ ਕਿ ਜਿਹਦੇ ਬਾਰੇ ਗੱਲ ਕਰਨੀ ਹੈ ਥੋੜ੍ਹਾ ਜਿਹਾ ਮਨ ਦੇ ਹਾਲਾਤ ਵੀ ਉਵੇਂ ਦੇ ਹੋ ਜਾਣ। ਇੱਕ ਮੈਂ ਗਾਣਾ ਜਦੋਂ ਨਾ ਮਾਵਾਂ ਸੁਣਿਆ ਤੇ ਧੀਆਂ ਵਾਲਾ ਗਾਣਾ ਜਦੋਂ ਮੈਂ ਸੁਣਿਆ, ਮਾਵਾਂ ਵਾਲਾ ਜਦੋਂ ਮੈਂ ਗਾਣਾ ਸੁਣਿਆ ਨਾ ਜੀ, ਉਸ ਵੇਲੇ ਮੇਰੇ ਮੇਰਾ ਗੱਚ ਭਰਿਆ, ਵਾਕਈ ਸੱਚੀ ਮੇਰਾ ਗੱਚ ਭਰਿਆ, ਔਰ ਉਸ ਵੇਲੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਵੀ ਆਏ। ਹੰਝੂ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਦਰਸ਼ਕੋ ਤੁਹਾਡੇ ਰੂਬਰੂ ਹੋ ਗਿਆ। ਬਹੁਤ ਸਾਰੇ ਲੋਕ ਇੱਦਾਂ ਹੈਗੇ ਆ ਜਿਹੜੇ ਸੱਚੀ ਚਾਹੁੰਦੇ ਹੈਗੇ ਆ, ਮੈਂ ਵੀ ਚਾਹੁੰਦਾ ਕਿ ਅਰਦਾਸਾਂ ਬੇਨਤੀਆਂ ਕਰਦੇ ਆ ਕਿ ਉਹ ਤੰਦਰੁਸਤ ਹੋ ਕੇ ਘਰ ਨੂੰ ਆ ਜਾਵੇ। ਸੋਸ਼ਲ media ਦੇ ਉੱਪਰ ਇੱਕ ਫੋਟੋ ਘੁੰਮਦੀ ਪਈ ਹੈ, ਮੈਨੂੰ ਉਹਦੇ ਬਾਰੇ ਕੋਈ ਪੱਕੀ ਜਾਣਕਾਰੀ ਨਹੀਂ ਹੈ, ਹੋ ਸਕਦਾ ਤੁਹਾਡੇ ਵਿੱਚੋਂ ਕਿਸੇ ਨੂੰ ਪੱਕੀ ਜਾਣਕਾਰੀ ਹੋਵੇ। ਉਹ ਹੈ ਜਦੋਂ ਪਟਿਆਲੇ ਇੱਕ ਘਟਨਾਕ੍ਰਮ ਵਾਪਰਿਆ ਸੀਗਾ ਕਰੋਨਾ ਕਾਲ ਦੇ ਦੌਰਾਨ, ਨਿਹੰਗ ਸਿੰਘਾਂ ਨੇ ਇੱਕ ਪੁਲਿਸ ਵਾਲੇ ਦਾ ਗੁੱਟ ਝਗੜਾ ਇਹਦਾ ਹੋ ਗਿਆ ਜੋ ਵੀ ਸੀਗਾ, ਉਸ ਵੇਲੇ ਮੈਂ ਵੀ ਹਰਜੀਤ ਇੱਕ ਲਹਿਰ ਜਿਹੀ ਚਲਾਈ ਸੀਗੀ ਪੁਲਿਸ ਵਾਲਿਆਂ ਨੇ, rajvir jawanda ਦੇ ਹੱਥ ਦੇ ਵਿੱਚ ਉਹ ਤਖਤੀ ਫੜੀ ਹੋਈ ਹੈ। ਮੈਨੂੰ ਹਾਲੇ ਵੀ ਨਹੀਂ ਪਤਾ ਹੈਗਾ ਵੀ ਉਸ ਵਿੱਚ ਕਿੰਨੀ ਕੁ ਸੱਚਾਈ ਹੈ, ਉਹ ਐਡਿਟ ਕੀਤੀ ਹੋਈ ਹੈ ਜਾਂ ਸੱਚਮੁੱਚ rajvir jawanda ਨੇ ਉਸ ਵੇਲੇ ਕਿਹਾ ਸੀਗਾ ਕਿ ਮੈਂ ਵੀ ਹਰਜੀਤ, ਉਹਨੇ ਸਿੱਖਾਂ ਨੂੰ ਚੜਾਇਆ ਸੀਗਾ। ਇਹਦੇ ਬਾਰੇ ਮੇਰੇ ਕੋਲ ਕੋਈ ਪੱਕੀ ਜਾਣਕਾਰੀ ਹੈ ਨਹੀਂ ਹੈ। ਇੱਕ ਹੁੰਦਾ ਹੈਗਾ ਕਿ ਜੇ ਸੱਚ ਵੀ ਹੋਵੇ ਉਹ, ਤਾਂ ਮੈਨੂੰ ਲੱਗਦਾ ਕਿ ਕਈ ਵਾਰੀ ਨਾ ਇੱਕ ਬੰਦਾ ਹੁੰਦਾ ਢੀਠ, ਉਹ ਹੱਦਾਂ ਸਰਹੱਦਾਂ ਪਾਰ ਕਰਕੇ ਤੇ ਜਮੇ ਦੂਏ ਪਾਸੇ ਖੜ੍ਹ ਗਿਆ ਹੁੰਦਾ, ਇੱਕ ਉਹ ਚੀਜ਼ ਹੁੰਦੀ ਹੈ। ਔਰ ਇੱਕ ਉਹ ਚੀਜ਼ ਹੁੰਦੀ ਹੈ ਕਿ ਬੰਦਾ ਦੂਏ ਪਾਸੇ ਕਿੱਧਰੇ ਖੜਿਆ ਖੁੜਿਆ ਨਹੀਂ ਹੈਗਾ, ਉਹੀ ਚੱਲਦਾ ਵਹਿਣ ਜਾਂ ਜਿਹੜਾ ਹੈਗਾ ਉਹਦੇ ਵਹਿਣ 'ਚ ਕਈ ਵਾਰ ਬੰਦਾ ਇੱਧਰ ਉੱਧਰ ਵਹਿ ਵੂ ਜਾਂਦਾ ਹੈਗਾ। ਇਹ ਮੈਂ ਉਹਦੀ ਕੋਈ ਸਫਾਈ ਨਹੀਂ ਦੇਣ ਡਿਆ ਹੈਗਾ, ਮੈਂ ਵੈਸੇ ਗੱਲ ਕਰਨ ਡਿਆ ਹੈਗਾ, ਪੁਚਕਾਰ ਕੇ ਲਾਗੇ ਕੀਤਾ ਵੀ ਜਾ ਸਕਦਾ ਹੁੰਦਾ ਇੱਕ ਗੱਲ। ਤੇ ਦੂਜੀ ਗੱਲ, ਉਹਨੇ ਇੱਕ ਹੋਰ ਗੀਤ ਗਾਇਆ ਸੀਗਾ, ਮੈਂ ਉਹ ਵੀ ਸੁਣ ਕੇ ਹਟਿਆ, ਖਾਲਸਾਈ ਝੰਡੇ। ਹੁਣ ਉਹ ਜਿਹੜੇ ਝੰਡੇ ਆ ਉਹਦੇ ਵਿੱਚ ਉਹਨੇ ਜ਼ਿਕਰ ਕੀਤਾ ਹੈਗਾ, ਮਤਲਬ ਕਹਿਣ ਦਾ ਮੇਰਾ ਭਾਵ ਇਹ ਹੈਗਾ ਕਿ ਆ ਜਾ ਕੇ ਜੋ ਵੀ ਹੈ, ਬਹੁਤ ਸਾਰੇ ਲੋਕ ਫਿਰ ਵੀ ਵੱਡੀ ਗਿਣਤੀ ਦੇ ਵਿੱਚ, ਸੋ ਜਿਹੜਾ ਇਹਨਾਂ ਦਾ ਗਾਇਕਾਂ ਵਾਲਾ ਭਾਈਚਾਰਾ ਆ ਉਹ ਤੇ ਪੂਰੀ ਤਰ੍ਹਾਂ ਬਿਆਨ ਵੀ ਦੇ ਰਿਹਾ, ਸਾਰਾ ਕੁਝ ਕਰਦੇ ਪਏ ਆ। ਪਰ ਨਾਲ ਨਾਲ ਮੇਰੀ ਨਾ ਇੱਕ ਹੱਥ ਬੰਨ੍ਹ ਕੇ ਬੇਨਤੀ ਜ਼ਰੂਰ ਹੈਗੀ ਆ ਉਹਨਾਂ ਸਾਰਿਆਂ ਨੂੰ ਜਿਹੜੇ rajvir jawanda ਦੇ ਵਾਸਤੇ ਅਰਦਾਸ ਕਰਦੇ ਪਏ ਆ। ਦੇਖੋ, ਮੈਂ ਤੀਜੀ ਵਾਰੀ ਕਹਿਣ ਲੱਗਾ, ਮੇਰਾ ਧਿਆਨ ਜ਼ਿਆਦਾ ਪੰਥਕ ਰੁਝੇਵਿਆਂ ਵੱਲ ਹੁੰਦਾ ਹੈਗਾ, ਉਹਦੇ ਬਾਵਜੂਦ ਵੀ ਆਪਾਂ rajvir jawanda ਦੇ ਬਾਬਤ ਗੱਲ ਕਰਦੇ ਪਏ ਆ। ਪਹਿਲੇ ਦਿਨ ਵੀ ਗੱਲ ਕਰਨੀ ਸੀਗੀ, ਪਰ ਧਿਆਨ ਉਧਰ ਸੀਗਾ, ਉਧਰ ਗੇੜਾ ਵੀ ਲੱਗਦਾ ਰਿਹਾ ਜਥੇਦਾਰ ਭਾਈ jagtar singh hawara ਜੀ ਦੇ ਘਰੇ, ਮਾਤਾ ਜੀ ਦੇ ਵੱਲ, ਹੱਲੇ ਵੀ ਥੋੜ੍ਹਾ ਧਿਆਨ ਉਧਰ ਹੈਗਾ ਆ। ਸੋ ਨਾਲ ਨਾਲ ਆਪਾਂ rajvir jawanda ਦੇ ਬਾਰੇ, ਕਿਉਂਕਿ ਆ ਵਿੱਚ ਜੋ ਕੁਝ ਵੀ ਚੱਲਦਾ ਪਿਆ ਨਾ, ਮੈਨੂੰ ਮਜਬੂਰ ਜਿਹਾ ਕਰ ਦਿੱਤਾ। ਇੱਕ ਦੋ ਗਾਣੇ ਜਦੋਂ ਮੈਂ ਸੁਣੇ ਆ ਤੇ ਤਦ ਵੀ ਮੇਰਾ ਦਿਲ ਕੀਤਾ ਕਿ ਜ਼ਰੂਰ rajvir jawanda ਦੇ ਬਾਰੇ ਆਪਾਂ ਗੱਲਬਾਤ ਕਰੀਏ। ਹੁਣ ਜਿਹੜੇ rajvir jawanda ਦੇ ਬਾਰੇ ਗੱਲ ਕਰਨ ਡਏ ਆ, ਜਿਹਦੇ ਜਿਹੜੇ ਸੱਚਮੁੱਚ ਦੁੱਖ ਦੇ ਵਿੱਚ ਸ਼ਰੀਕ ਹੋਣ ਡਏ ਆ, ਉਹਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਵੀ ਨੇ। ਮੈਂ ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਨੀ ਚਾਹੁੰਦਾ ਕਿ ਇੱਕ ਗੇੜਾ rajvir jawanda ਵੱਲ ਲੱਗਾ, ਇੱਕ ਗੇੜਾ ਇੱਦਾਂ ਹੀ ਜਥੇਦਾਰ ਭਾਈ jagtar singh hawara ਜੀ ਦੇ ਪਿੰਡ ਉਹਨਾਂ ਦੇ ਮਾਤਾ ਜੀ ਦੇ ਵੀ ਦਰਸ਼ਨ ਮੇਲੇ ਕਰੇ ਆਓ। ਔਰ ਜਿਹੜੀ ਇੱਧਰ ਇੱਛਾ ਹੈਗੀ ਆ ਸਾਰਿਆਂ ਦੀ ਕਿ rajvir jawanda ਤੰਦਰੁਸਤ ਹੋ ਕੇ ਆਪਦੇ ਘਰੇ ਆ ਜਾਵੇ, ਇੱਦਾਂ ਹੀ ਉੱਧਰ ਵੀ ਆਪਣੀ ਇੱਛਾ ਮਾੜੀ ਜਿਹੀ ਜਤਾਇਓ। ਪਹਿਲਾਂ ਇੱਛਾ ਇੱਥੇ ਪੈਦਾ ਕਰੋ, ਇੱਥੇ ਪੈਦਾ ਕਰਨੀ ਪਊਗੀ, ਪੈਦਾ ਕਰਨੀ ਪਊਗੀ ਇੱਥੇ ਇੱਛਾ ਕਿ ਜਥੇਦਾਰ ਭਾਈ jagtar singh hawara ਨੂੰ ਪੈਰੋਲ ਮਿਲ ਜਾਵੇ, ਆਪਣੇ ਮਾਤਾ ਜੀ ਦੇ ਨਾਲ ਉਹ ਸਾਹਮਣੇ ਬੈਠ ਕੇ ਰੂਬਰੂ ਹੋ ਕੇ ਘੁੱਟ ਕੇ ਗਲਵੱਕੜੀ ਪਾ ਕੇ ਮਾਂ ਪੁੱਤ ਇੱਕ ਦੂਜੇ ਦੇ ਨਾਲ ਮਿਲ ਸਕਣ। ਪਹਿਲਾਂ ਇਸ ਗੱਲ ਦੀ ਇੱਥੇ ਤੜਪ ਪੈਦਾ ਕਰ ਲਓ। ਤੜਪ ਪੈਦਾ ਕਰਨ ਤੋਂ ਬਾਅਦ ਫਿਰ ਉਹ ਉਜਾਗਰ ਕਰੋ ਔਰ ਉਹਦੇ ਲਈ ਯਤਨਸ਼ੀਲ ਹੋ ਲਓ। ਇੰਨੀ ਕੁ ਮੇਰੀ ਨਾਲ ਨਾਲ ਬੇਨਤੀ ਜ਼ਰੂਰਤ ਜ਼ਰੂਰ ਹੈ। ਮੈਂ ਇਹ ਗੱਲ ਕਹਿ ਕੇ ਇਹ ਨਹੀਂ ਕਹਿਣਾ ਚਾਹੁੰਦਾ ਹੈਗਾ ਕਿ ਇੱਧਰਲਾ ਖਹਿੜਾ ਛੱਡ ਦਿਓ ਤੇ ਉੱਧਰਲੇ ਪਾਸੇ ਨੂੰ ਆਓ, ਇੱਧਰਲੇ ਪਾਸੇ ਵੀ ਜਾਓ, ਇੱਧਰ ਵੀ ਅਰਦਾਸਾਂ ਕਰੋ। ਮੈਂ ਵੀ ਅਰਦਾਸ ਕਰਕੇ ਹਟਿਆ, ਪਹਿਲਾਂ ਵੀ ਕਰਕੇ ਹਟਿਆ, ਹੁਣ ਵੀ ਆਪਾਂ ਅਰਦਾਸ ਕਰਦੇ ਹਾਂ। ਖੈਰ ਚਲੋ, ਮੈਂ ਇਹ ਚਾਹੁੰਦਾ ਹੈਗਾ ਕਿ ਜੇ ਪੰਜਾਬ ਦਾ ਉਹ ਗੱਭਰੂ ਪੁੱਤ ਆ, ਉੱਚਾ ਲੰਮਾ ਜਵਾਨ, ਜੇ ਪੁਲਿਸ ਦਾ ਮਹਿਕਮਾ ਛੱਡ ਕੇ ਉਹ ਗਾਇਕੀ ਦੇ ਖੇਤਰ ਵਿੱਚ ਆਇਆ, ਉਹਨੇ ਆਪਣਾ ਨਾਮ ਬਣਾਇਆ, ਤੇ ਇੱਦਾਂ ਹੀ ਭਾਈ jagtar singh hawara, ਜਿਨ੍ਹਾਂ ਨੂੰ ਚੱਬੇ ਦੀ ਧਰਤੀ ਦੇ ਉੱਪਰ ਸੰਨ ਦੋ ਹਜ਼ਾਰ ਪੰਦਰਾਂ 'ਚ ਅੱਠ ਲੱਖ ਦੇ ਇਕੱਠ ਨੇ ਕੌਮ ਦਾ ਜਥੇਦਾਰ ਚੁਣਿਆ ਸੀਗਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਉਹਨਾਂ ਨੂੰ ਮਾਨਤਾ ਦਿੱਤੀ ਸਰਬੱਤ ਖਾਲਸਾ ਨੇ, ਤਾਂ ਫਿਰ ਕੌਮ ਦਾ ਉਹ ਆਗੂ, ਕੌਮ ਦਾ ਉਹ ਯੋਧਾ, ਉਹ ਵੀ ਉੱਚਾ ਲੰਮਾ ਗੱਭਰੂ ਜਵਾਨ ਹੈ, ਉਣੱਤੀ ਉਣੱਤੀ ਬਰੇ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਬਿਤਾ ਤੇ, ਤਾਂ ਆਪਾਂ ਉਸ ਗੱਭਰੂ ਜਵਾਨ ਦੇ ਹੱਕ ਦੇ ਵਿੱਚ ਵੀ ਥੋੜ੍ਹਾ ਜਿਹਾ ਖੜੀਏ ਨਾਲ ਆਣ ਕੇ। ਇੰਨੀ ਕੁ ਤਾਂ ਮੇਰੀ ਬੇਨਤੀ ਜ਼ਰੂਰ ਹੈਗੀ ਆ ਕਿ ਤੁਹਾਨੂੰ ਨਹੀਂ ਲੱਗਦਾ ਹੈਗਾ, ਜਿਹੜੇ ਕੇਵਲ, ਮੈਂ ਸਾਰਿਆਂ ਨੂੰ ਨਹੀਂ, ਜਿਹੜੇ ਕੇਵਲ rajvir jawanda ਦੇ ਸੰਬੰਧ 'ਚ ਗੱਲ ਕਰਦੇ ਆ, ਜਿਹੜੇ ਕੇਵਲ rajvir jawanda ਦੀ ਸੁੱਖ ਮੰਗਦੇ ਆ, ਮੰਗਦੇ ਆ, ਆਪਾਂ ਹੀ ਮੰਗਦੇ ਆ, ਤੁਸੀਂ ਵੀ ਮੰਗੋ। ਉਹ ਪੰਜਾਬ ਦਾ ਪੁੱਤ ਹੈ। ਕੀ jathedar jagtar singh hawara ਉਹ ਪੰਜਾਬ ਦਾ ਪੁੱਤ ਨਹੀਂ ਹੈ? ਕੀ ਤੁਹਾਨੂੰ ਉਹ ਪੰਜਾਬ ਦਾ ਪੁੱਤ ਨਹੀਂ ਲੱਗਦਾ? ਉਹ ਵੀ ਇੱਥੋਂ ਦੀ ਮਿੱਟੀ ਦਾ ਜਾਇਆ ਹੈਗਾ, ਉਹਨੂੰ ਵੀ ਇਸ ਇੱਥੋਂ ਦੀ ਮਿੱਟੀ ਦੇ ਨਾਲ ਮੋਹ ਆ, ਪਿਆਰ ਹੈ, ਔਰ ਉਹ ਕੇਵਲ ਗੱਲਾਂ ਦੇ ਨਾਲ ਨਹੀਂ ਹੈ, ਪ੍ਰੈਕਟੀਕਲ ਹੈ। ਉਨੱਤੀ ਵਰੇ ਜੇਲ੍ਹ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਉਧਰਲੇ ਪਾਸੇ ਨੂੰ ਵੀ ਥੋੜ੍ਹਾ ਜਿਹਾ ਜ਼ਰੂਰ ਧਿਆਨ ਕਰੋ। rajvir jawanda ਦੇ ਨਾਲ ਜੋ ਵਾਪਰਿਆ, ਉਹਦੇ ਲਈ ਜਿਹੜੇ ਲੋਕ ਜ਼ਿੰਮੇਵਾਰ ਹੈ, ਉਹਨਾਂ ਬਾਰੇ ਥੋੜ੍ਹੀ ਜਿਹੀ ਗੱਲ ਕਰਨੀ ਜ਼ਰੂਰੀ ਹੈ, ਫਿਰ ਸਮਾਪਤੀ ਕਰ ਦਿੰਦੇ ਹਾਂ।
ਹਾਦਸਾ ਜਿਹੜਾ ਵਾਪਰਿਆ ਇਹ ਸਤਾਈ ਸਤੰਬਰ ਨੂੰ ਵਾਪਰਿਆ, ਸ਼ਨੀਵਾਰ ਦਾ ਦਿਨ ਸੀਗਾ ਉੱਦਣ। ਹਿਮਾਚਲ ਪ੍ਰਦੇਸ਼ ਦਾ ਬੱਦੀ ਲਾਗੇ ਪਿੰਜੌਰ, ਉੱਥੇ rajvir jawanda ਬਾਈਕ ਚਲਾਉਂਦਾ ਪਿਆ ਸੀਗਾ ਆਪਣੇ ਮੋਟਰਸਾਈਕਲ ਦੇ ਉੱਪਰ ਤੇ ਉਸ ਵੇਲੇ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ। ਬਾਈਕ ਤੋਂ ਡਿੱਗਣ ਦੇ ਕਰਕੇ ਸਿਰ ਅਤੇ ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਸੱਟ ਲੱਗ ਗਈ ਆ ਔਰ ਉਸ ਤੋਂ ਬਾਅਦ rajvir jawanda ਨੂੰ ਤੁਰੰਤ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਕੀਤਾ ਗਿਆ। ਤਕਰੀਬਨ ਮੇਰਾ ਖਿਆਲ ਆ ਪੌਣੇ ਕੁ ਦੋ ਵਜੇ ਦੀ ਗੱਲ ਆ ਇਹ ਉੱਦਣ ਦੀ। ਸੋ ਉਸ ਤੋਂ ਬਾਅਦ ਫਿਰ ਲਗਾਤਾਰ ਇਲਾਜ ਚੱਲਦਾ ਪਿਆ ਆ, ਵੈਂਟੀਲੇਟਰ ਤੇ ਹੈ ਔਰ ਅਰਦਾਸਾਂ ਹੋ ਰਹੀਆਂ ਨੇ ਕਿ ਜਲਦੀ ਤੋਂ ਜਲਦੀ ਉਹ ਤੰਦਰੁਸਤ ਹੋ ਕੇ ਆਪਣੇ ਘਰ ਨੂੰ ਆ ਜਾਵੇ। ਆਪਾਂ ਉਮੀਦ ਕਰਦੇ ਹਾਂ ਇਸ ਗੱਲ ਦੀ ਕਿ ਡਾਕਟਰ ਇਸ ਗੱਲ ਦੀ ਖਬਰ ਦੇਣ। ਅਸੀਂ ਆਪਣੇ ਚੈਨਲ ਦੇ ਉੱਪਰ ਭਾਵੇਂ ਅਗਲੇ ਦਿਨ ਇਹ ਗੱਲ ਦੱਸੀਏ, ਇੱਕ ਐਜ਼ ਆ ਪੱਤਰਕਾਰ ਮੈਂ ਭਾਵੇਂ ਦੱਸਾਂ ਹੀ ਨਾ, ਬਾਕੀ ਜਿਹੜੇ ਹੈਗੇ ਆ ਉਹ ਦੱਸ ਲੈਣ ਪਹਿਲਾਂ ਕਿ ਸਾਡੇ ਕੋਲ ਖਬਰ ਆ ਗਈ ਹੈ, ਪਰ ਖਬਰ ਇੱਦਾਂ ਦੀ ਆ ਜਾਵੇ, ਆਪਾਂ ਅਰਦਾਸ ਕਰਦੇ ਹਾਂ ਕਿ ਉਹ ਠੀਕ ਹੋ ਕੇ ਆਪਣੇ ਘਰ ਨੂੰ ਵਾਪਸ ਪਰਤ ਆਇਆ। ਡਾਕਟਰਾਂ ਨੇ ਕਹਿ ਤਾ ਕਿ ਉਹ ਖਤਰੇ ਤੋਂ ਬਾਹਰ ਹੈ, ਬਾਕੀ ਉਸ ਵਾਹਿਗੁਰੂ ਦੇ ਹੱਥ 'ਚ ਆ, ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਭਾਣੇ ਵਿੱਚ ਆ ਸਾਰਾ ਕੁਝ। ਉਹ ਵਾਹਿਗੁਰੂ ਚਾਹਵੇ ਤਾਂ ਰੱਖ ਲਵੇ, ਉਹ ਵਾਹਿਗੁਰੂ ਚਾਹਵੇ ਤਾਂ ਉਹ ਕੱਚੀ ਵੱਢ ਲਵੇ, ਪੱਕੀ ਵੱਢ ਲਵੇ, ਇਹ ਉਹਦੀ ਮੌਜ ਹੈ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ। ਉਹਦੇ ਭਾਣੇ ਵਿੱਚ ਰਹਿਣਾ ਵੀ ਆਪਾਂ ਜ਼ਰੂਰ ਸਿੱਖੀਏ। ਹੁਣ ਜਿਹੜਾ ਇਹ ਹਾਦਸਾ ਵਾਪਰਿਆ, ਉਸ ਹਾਦਸੇ ਲਈ ਕੌਣ ਜ਼ਿੰਮੇਵਾਰ ਹੈ ਜੀ? ਅੱਛਾ ਤੁਸੀਂ ਦੱਸਿਓ, ਸਾਰਿਆਂ ਨੂੰ ਪਤਾ ਹੈਗਾ ਇਸ ਗੱਲ ਦਾ ਵੀ ਕਿਹੜਾ ਪਸ਼ੂ rajvir jawanda ਦੀ ਬਾਈਕ ਦੇ ਨਾਲ ਟਕਰਾਇਆ ਔਰ ਕਿਵੇਂ ਸਾਰਾ ਕੁਝ ਵਾਪਰਿਆ। ਕੌ ਸੈਸ ਦਿੰਦੇ ਆ ਨਾ ਜੀ ਆਪਾਂ ਰਸਤਿਆਂ ਦੇ ਵਿੱਚ ਜਿਹੜੇ ਪਸ਼ੂ ਆ ਬਾਜ਼ਾਰਾਂ ਦੇ ਵਿੱਚ ਤੁਸੀਂ ਦੇਖੋ ਕਿੱਦਾਂ ਹੜਦੁੰਗ ਮਚਿਆ ਹੁੰਦਾ ਆ, ਆਸਾਨ ਭਿੜਨ ਡਏ ਹੁੰਦੇ ਆ ਦੋ, ਔਰ ਗੱਡੀਆਂ ਤੱਕ ਵੀ ਐਨ ਪਲਟਾਉਂਦੇ ਆ ਉਹ। ਕਦੀ ਕਿਸੇ ਬੰਦੇ ਨੂੰ ਉਹ ਹੜੱਪਦੇ ਆ, ਕਦੀ ਕਿਸੇ ਔਰਤ ਦੇ ਉੱਪਰ ਉਹ ਚੜ੍ਹਦੇ ਆ, ਕਿੱਦਾਂ ਕੁਚਲਦੇ ਆ, ਕਿੱਦਾਂ ਮਧੋਲਦੇ ਆ ਉਹ, ਸਾਰਾ ਕੁਛ ਆਟੋਆਂ ਦੇ ਵਿੱਚ ਵੱਜਦੇ ਫਿਰਦੇ ਆ। ਆ ਕਿੰਨਾ ਕੁਛ ਵਾਪਰਦਾ ਸਾਡੀਆਂ ਅੱਖਾਂ ਦੇ ਸਾਹਮਣੇ ਹੀ ਆ ਸਾਰਾ ਕੁਝ। ਤੁਸੀਂ ਮੈਨੂੰ ਦੱਸੋ ਸਰਕਾਰਾਂ ਨੂੰ ਕਿੰਨਾ ਕੁ ਆਪਾਂ ਕਟਹਿਰੇ ਵਿੱਚ ਖਿਲਾਰਦੇ ਆ। ਸਾਡੇ ਵਾਲਾ ਭਾਈਚਾਰਾ ਉਹਨੇ ਜ਼ਿੰਮੇਵਾਰੀ ਨਿਭਾਉਣੀ ਹੁੰਦੀ ਹੈ, ਸਾਡੇ ਵਾਲੇ ਭਾਈਚਾਰੇ ਨੇ ਇੱਕ ਨੈਰੇਟਿਵ ਸਿਰਜਣਾ ਹੁੰਦਾ ਲੋਕਾਂ ਦੇ ਮਾਈਂਡ ਦੇ ਨਾਲ, ਪਰ ਇਹ ਤੇ ਲੋਕਾਂ ਦੇ ਮਾਈਂਡ ਦੇ ਨਾਲ ਖੇਡਦੇ ਆ, ਉਹਨਾਂ ਨੂੰ ਜਜ਼ਬਾਤੀ ਕਰ ਦਿੱਤਾ ਜਾਂ ਜਾਂ ਉਹਨਾਂ ਨੂੰ ਇਹ ਉਹ ਕਰ ਦਿੱਤਾ, ਖੌਫ ਪੈਦਾ ਕਰ ਦਿੱਤਾ ਉਹਨਾਂ ਦੇ ਮਨ ਦੇ ਵਿੱਚ, ਜਾਂ ਉਹਨਾਂ ਨੂੰ ਉਹਨਾਂ ਦੇ ਉਹਨਾਂ ਨੂੰ ਸਨਸਨੀਖੇਜ਼, ਮੈਂ ਸਨਸਨੀਖੇਜ਼ ਗੱਲ ਲੈ ਕੇ ਤੁਹਾਡੇ ਸਾਹਮਣੇ ਆਇਆ। ਅਰੇ ਸਹਿਜ ਦੇ ਨਾਲ ਥੋੜ੍ਹਾ ਜਿਹਾ ਉਹਨਾਂ ਨੂੰ ਦੱਸੀਏ, ਇੱਕ ਨੈਰੇਟਿਵ ਸਿਰਜਣ ਦੇ ਯਤਨ ਕਰੀਏ ਕਿ ਭਾਈ ਉਹ ਗਲਤ ਨਹੀਂ ਨੈਰੇਟਿਵ ਹੈਗਾ, ਉਹ ਬਿਲਕੁਲ ਸਹੀ ਆ ਵੀ ਇਹ ਸਾਰੇ ਕਾਸੇ ਦੇ ਲਈ ਟੁੱਟੀਆਂ ਸੜਕਾਂ ਦੀ ਵਜ੍ਹਾ ਕਰਕੇ ਐਕਸੀਡੈਂਟ ਜਿਹੜੇ ਹੁੰਦੇ ਆ, ਪਸ਼ੂਆਂ ਦੀ ਵਜ੍ਹਾ ਕਰਕੇ, ਵੀ ਸਰਕਾਰਾਂ ਜ਼ਿੰਮੇਵਾਰ ਹੈ, ਤੁਹਾਡੇ ਕੋਲੋਂ ਟੈਕਸ ਉਗਰਾਉਂਦੀਆਂ ਨੇ, ਵੱਟੇ ਵਿੱਚ ਤੁਹਾਨੂੰ ਕੀ ਦਿੰਦੀਆਂ ਨੇ, ਜੇ ਫਿਰ ਵੀ ਇਸ ਤਰੀਕੇ ਦੇ ਨਾਲ ਐਕਸੀਡੈਂਟ ਹੋ ਕੇ ਮੌਤਾਂ ਤੁਹਾਡੇ ਝੋਲੀ ਵਿੱਚ ਪੈਣ ਤੇ ਉਹਦੇ ਲਈ ਕੀ ਸਰਕਾਰਾਂ ਜ਼ਿੰਮੇਵਾਰ ਨਹੀਂ? ਆਹ ਸਵਾਲ ਜਿਹੜਾ ਵੱਖ-ਵੱਖ ਤਰੀਕਿਆਂ ਦੇ ਨਾਲ ਪ੍ਰਚਾਰ ਕੇ ਲੋਕਾਂ ਦੇ ਜ਼ਿਹਨ 'ਚ ਪਾਇਆ ਜਾ ਸਕਦਾ। ਸਮਾਪਤੀ ਕਰਦੇ ਹਾਂ ਜੀ। ਜਿਹੜੇ ਆਮ ਲੋਕ ਵੀ ਹੈਗੇ ਆ, ਮੇਰੀ ਬੇਨਤੀ ਹੈ ਦਰਸ਼ਕੋ, ਜਿਹੜੇ ਸਾਡੇ ਵਾਲੇ ਭਾਈਚਾਰੇ ਵਾਲੇ ਆ ਨਾ, ਕਿਉਂਕਿ ਵਿਊਅਰਸ਼ਿਪ ਚਾਹੀਦੀ ਹੈ, ਉਹਨਾਂ ਨੂੰ ਪਤਾ ਹੈਗਾ ਕਿ ਤੁਸੀਂ ਇੱਦਾਂ ਦੀਆਂ ਸਨਸਨੀਖੇਜ਼ ਦੀਆਂ ਚੀਜ਼ਾਂ ਦੇਖਣੀਆਂ। ਉਹਨਾਂ ਨੂੰ ਪਤਾ ਹੈ ਕਿ ਜਿਹੜਾ ਥੰਬਨੇਲ ਦੇ ਉੱਪਰ ਟਾਈਟਲ ਲਿਖ ਕੇ ਲਾਉਣਾ ਹੈ ਨਾ, ਉਹ ਪੜ੍ਹ ਕੇ ਤੁਸੀਂ ਵੀਡੀਓ ਕਲਿੱਕ ਕਰਨੀ ਹੈ। ਸੋ ਆਪਾਂ ਵੀ ਆਦੀ ਹੋ ਚੁੱਕੇ ਹਾਂ, ਇੱਦਾਂ ਦੇ ਹੀ ਆਦੀ ਹੋ ਚੁੱਕੇ ਹਾਂ।
ਸੋ ਸਾਡੀ ਆਦਤ ਬਣ ਚੁੱਕੀ ਹੈ, ਉਹਨਾਂ ਨੂੰ ਸਾਡੀ ਆਦਤ ਦਾ ਪਤਾ ਆ। ਹੁਣ ਜਿੱਦਾਂ ਮੈਂ ਪੱਤਰਕਾਰ ਹਾਂ, ਮੈਨੂੰ ਪਤਾ ਆ ਕਿ ਮੈਂ ਕਿਹੜੀ ਗੱਲ ਕਰਨੀ ਹੈ, ਕਿਹੜੀ ਮੇਰੀ ਵੀਡੀਓ ਦੇਖੀ ਜਾਣੀ ਹੈ। ਮੈਨੂੰ ਪਤਾ ਹੈ ਕਿ ਥੰਬਨੇਲ, ਮੈਨੂੰ ਪਤਾ ਹੈ ਕਿ ਟਾਈਟਲ ਮੈਂ ਕੀ ਦੇਵਾਂ ਤਾਂ ਤੁਸੀਂ ਕਲਿੱਕ ਕਰਨੀ ਹੈ, ਮੈਨੂੰ ਵੀ ਇਸ ਗੱਲ ਦਾ ਪਤਾ ਆ। ਔਰ ਪਰ ਮੈਂ ਫਿਰ ਵੀ ਇਸ ਗੱਲ ਦੀ ਕੋਸ਼ਿਸ਼ ਕਰਦਾ ਕਿ ਨਾ ਆਪਾਂ ਉਹ ਕੰਮ ਨਾ ਕਰੀਏ। ਵੀਡੀਓ ਦੇ ਵਿੱਚ ਜਿਹੜੀ ਗੱਲ ਹੋਵੇ, ਟਾਈਟਲ ਵੀ ਉੱਦਾਂ ਦਾ ਹੀ ਹੋਵੇ, ਇਹ ਨਾ ਹੋਵੇ ਵੀ ਟਾਈਟਲ ਕੁਝ ਹੋਰ ਹੋਵੇ, ਵੀਡੀਓ ਦੇ ਵਿੱਚ ਗੱਲਾਂ ਕੋਈ ਹੋਰ ਹੋਣ। ਇੰਨੀ ਕੁ ਤਾਂ ਆਪਾਂ ਥੋੜ੍ਹੀ ਜਿਹੀ ਅਕਲ ਨੂੰ ਹੱਥ ਮਾਰੀਏ, ਆਪਣੇ ਵਾਲੇ ਭਾਈਚਾਰੇ ਨੂੰ ਕਹਿਣਾ, ਔਰ ਜਿਹੜੇ ਦਰਸ਼ਕ ਹੁੰਦੇ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪ ਵੀ ਥੋੜ੍ਹੇ ਜਿਹੇ ਆਪਾਂ ਠੀਕ ਹੋ ਜਾਈਏ ਸਾਰੇ ਜਾਣੇ, ਆਪਾਂ ਵੀ ਠੀਕ ਗੱਲਾਂ ਅਤੇ ਠੀਕ ਪ੍ਰਚਾਰ ਜੋ ਕੀਤਾ ਜਾ ਰਿਹਾ ਆਪਾਂ ਵੀ ਉਹਨੂੰ ਸੁਣਨ ਦੇ ਆਦੀ ਹੋ ਜਾਈਏ। ਨਹੀਂ ਤਾਂ ਤੁਸੀਂ ਇੱਦਾਂ ਹੀ ਡਰ, ਵਹਿਮ ਅਤੇ ਬਿਲਕੁਲ ਬੇਫਜ਼ੂਲਾ ਖੌਫ ਉਹਦੇ ਵਿੱਚ ਜੀਣ ਦੇ ਆਦੀ ਹੋ ਜਾਓਗੇ। ਇਹਦੇ ਨਾਲ ਤੁਹਾਡੀ ਮਨੋਦਸ਼ਾ ਵੀ ਠੀਕ ਨਹੀਂ ਰਹੂਗੀ। ਜਿਹੜੇ ਸੱਚੀ ਸੁੱਚੀ ਗੱਲ ਕਰਦੇ ਆ ਉਹਨਾਂ ਨੂੰ ਸੁਣਿਆ ਕਰੋ, ਉਹਨਾਂ ਨੂੰ ਦੇਖਿਆ ਕਰੋ ਤੇ ਉਹਨਾਂ ਨੂੰ ਪੜ੍ਹਿਆ ਕਰੋ। ਉਸਾਰੂ ਆਪਾਂ ਸੋਚ ਰੱਖੀਏ, ਇੱਦਾਂ ਦੀ ਮੇਰੀ ਬੇਨਤੀ ਹੈ। ਉਮੀਦ ਕਰਦੇ ਹਾਂ, ਅਖੀਰ ਦੇ ਵਿੱਚ ਫਿਰ ਅਰਦਾਸ ਕਰਦੇ ਹਾਂ, ਦੋਨੋਂ ਹੀ ਅਰਦਾਸਾਂ ਦੋਨਾਂ ਵਾਸਤੇ, ਜਥੇਦਾਰ ਭਾਈ jagtar singh hawara ਜੀ ਨੂੰ ਪੈਰੋਲ ਮਿਲੇ, ਉਹ ਆਪਣੇ ਮਾਤਾ ਜੀ ਦੇ ਨਾਲ ਜਿਉਂਦੇ ਜੀ ਆਪਣੀ ਮਾਤਾ ਜੀ ਦੇ ਨਾਲ ਮੁਲਾਕਾਤ ਕਰ ਸਕਣ। ਦੂਜੀ ਬੇਨਤੀ, rajvir jawanda ਦੇ ਸੰਬੰਧ 'ਚ ਅਰਦਾਸ ਕਰਦੇ ਹਾਂ, ਬਾਕੀ ਉਹਦੇ ਭਾਣੇ ਵਿੱਚ ਵਾ ਸਾਰਾ ਕੁਛ ਜੀ। ਜੇ ਸੰਸਾਰ ਦੇ ਉੱਪਰੋਂ ਜਾਣਾ ਮਨੁੱਖ ਨੇ, ਉਹਦਾ ਵੀ ਕੋਈ ਨਾ ਕੋਈ ਬਿੱਧ ਬਹਾਨਾ ਬਣਨਾ ਆ, ਪਰ ਆਪਾਂ ਫਿਰ ਵੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ rajvir jawanda ਤੰਦਰੁਸਤ ਹੋ ਕੇ ਆਪਣੇ ਘਰੇ ਵਾਪਸ ਪਰਤ ਆਵੇ, ਇੰਨੀ ਕੁ ਬੇਨਤੀ ਕਰਦੇ ਹਾਂ। ਨਹੀਂ ਤਾਂ ਫਿਰ ਰਾਜਵੀਰ ਜਵੰਦੇ ਨੇ ਆਪ ਹੀ ਗੀਤ ਗਾਇਆ ਹੋਇਆ ਇੱਕ, ਉਹ ਮੇਰੇ ਚੇਤੇ 'ਚ ਫਿਰ ਬਾਰ-ਬਾਰ ਘੁੰਮਣ ਡਿਆ ਕਿ ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ, ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਵਾਹਿਗੁਰੂ ਜੀ ਕਿਰਪਾ ਕਰਿਓ ਜਿਵੇਂ ਆਪ ਜੀ ਨੂੰ ਭਾਵੇ। ਬਾਕੀ ਬਹੁਤ ਬਹੁਤ ਧੰਨਵਾਦ।